ਬੀਤੇ ਦਿਨੀ ਇੱਕ ਜਿਹੜਾ ਜਲੰਧਰ ਵੈਸਟ ਦੇ ਏਰੀਆ ਵਿੱਚ ਮਹੰਤ ਨੂੰ ਵੱਢਿਆ ਗਿਆ ਬਹੁਤ ਬੁਰੀ ਤਰ੍ਹਾਂ ਦੇ ਨਾਲ, ਤੇ ਹੁਣ ਦੁਬਾਰਾ ਜਿਹੜਾ ਉਹ 10 ਤੋਂ 12 ਜਿਹੜੇ ਨੌਜਵਾਨ ਜਿਹੜੇ ਲੋਕਾਂ ਨੂੰ ਜਿਹੜਾ ਜਲੰਧਰ ਵੈਸਟ ਦੇ ਵਿੱਚ ਉਹ ਦੁਬਾਰਾ ਜਿਹੜਾ ਉਹ ਵੱਢਿਆ ਗਿਆ। ਜਲੰਧਰ ਵੈਸਟ ਦੇ ਤੁਸੀਂ ਏਰੀਆ ਦੇਖ ਸਕਦੇ, ਇਸ ਗਲੀ ਦੇ ਵਿੱਚ ਨੌਜਵਾਨਾਂ ਵੱਲੋਂ ਜਿਹੜਾ ਘਰ ਦੇ ਵਿੱਚ ਵੜ ਕੇ ਜਿਹੜਾ ਉਹ ਹਮਲਾ ਕੀਤਾ ਗਿਆ। ਤੇਜ਼ ਹਥਿਆਰਾਂ ਦੇ ਨਾਲ ਜਿਹੜੇ ਉਹ ਹਮਲੇ ਕੀਤੇ ਗਏ। ਦੇਖ ਸਕਦੇ ਹੋ, ਲੋਹਾ ਹੀ ਜਿਹੜਾ ਲੋਹਾ ਵਾ ਪੂਰੀ ਤਰ੍ਹਾਂ ਉਹਨੂੰ ਵੱਢ ਦਿੱਤਾ ਗਿਆ ਵਾ। ਆਹ ਦੇਖੋ, 10 ਤੋਂ 12 ਜਿਹੜੇ ਲੋਕ ਜਿਹੜੇ ਉਹ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਨਾਲ ਕਤਲੇਆਮ ਜਿਹੜਾ ਕਰਕੇ ਉਹਨਾਂ ਨੂੰ ਜਿਹੜਾ ਵੱਢਿਆ ਗਿਆ। ਭਗਵੰਤ ਮਾਨ ਸਰਕਾਰ ਕਹਿ ਰਹੀ ਸੀ ਕਿ ਅਸੀਂ ਜਿਹੜਾ ਉਹ ਸਵਰਗ ਬਣਾਵਾਂਗੇ ਜਿਹੜਾ, ਪਰ ਸਵਰਗ ਤਾਂ ਬਣ ਨਹੀਂ ਰਿਹਾ, ਪਰ ਜਿਹੜਾ ਉਹ ਨਰਕ ਬਣਦਾ ਨਜ਼ਰ ਆ ਰਿਹਾ। ਇਹ ਘਰ ਦੇ ਹਾਲਾਤ ਤੁਹਾਨੂੰ ਦਿਖਾ ਦਿੰਦਾ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਲੋਜ਼ ਕਰਕੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਕਿਸ ਤਰ੍ਹਾਂ ਜਿਹੜਾ ਉਹ ਉਸ ਦੇ ਵਿੱਚ ਜਿਹੜੇ ਗੇਟ ਦੇ ਵਿੱਚ ਜਿਹੜੇ ਉਹ ਵੱਡੇ ਵੱਡੇ ਛੇਕ ਹੋ ਚੁੱਕੇ ਆ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, 10 ਤੋਂ ਜਿਹੜੇ 15 ਬੰਦਿਆਂ ਨੂੰ ਜਿਹੜਾ ਉਹ ਬੁਰੀ ਤਰ੍ਹਾਂ ਜਿਹੜਾ ਵੱਢਿਆ ਗਿਆ ਵਾ। ਇਸ ਟਾਈਮ ਜਲੰਧਰ ਦੇ ਵੈਸਟ ਏਰੀਆ ਦੇ ਵਿੱਚ ਖੜੇ ਆ ਅਸੀਂ, ਤੇ ਜਲੰਧਰ ਦੇ ਵਿੱਚ ਇਸ ਟਾਈਮ ਜਿਹੜੀ ਭਗਵੰਤ ਮਾਨ ਸਰਕਾਰ ਨੇ ਕਿਹਾ ਕਿ ਜਲੰਧਰ ਨੂੰ ਜਿਹੜਾ ਵਾ ਅਸੀਂ ਸਵਰਗ ਬਣਾਵਾਂਗੇ, ਤੇ ਸਵਰਗ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ ਕਿਸ ਤਰ੍ਹਾਂ ਜਿਹੜਾ ਤੇਜ਼ ਹਥਿਆਰਾਂ ਦੇ ਨਾਲ ਜਿਹੜੇ ਉਹ ਹਮਲੇ ਕੀਤੇ ਗਏ। ਦੇਖ ਸਕਦੇ ਹੋ, ਲੋਹਾ ਹੀ ਜਿਹੜਾ ਲੋਹਾ ਵਾ ਪੂਰੀ ਤਰ੍ਹਾਂ ਉਹਨੂੰ ਵੱਢ ਦਿੱਤਾ ਗਿਆ ਵਾ। ਆਹ ਦੇਖੋ, ਤੇ 10 ਤੋਂ ਜਿਹੜੇ 15 ਬੰਦਿਆਂ ਨੂੰ ਜਿਹੜਾ ਉਹ ਬੁਰੀ ਤਰ੍ਹਾਂ ਜਿਹੜਾ ਵੱਢਿਆ ਗਿਆ ਵਾ। ਤੇ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਸੀ ਭਗਵੰਤ ਮਾਨ ਸਰਕਾਰ ਵੱਲੋਂ, ਉਸ ਦੀ ਜਿਹੜੀ ਪੂਰੀ ਤਰ੍ਹਾਂ ਇੱਕ ਫੂਕ ਜਿਹੜੀ ਨਿਕਲ ਚੁੱਕੀ ਹੈ। ਇਸ ਟਾਈਮ ਵੈਸਟ ਏਰੀਆ ਦੇ ਵਿੱਚ ਖੜੇ ਆ। ਨੌਜਵਾਨਾਂ ਨੂੰ ਜਿਹੜਾ ਕਤਲੇਆਮ ਜਿਹੜਾ ਕੀਤਾ ਗਿਆ, ਤੁਹਾਨੂੰ ਦੱਸ ਦਈਏ ਕਿ ਬਹੁਤ ਬੁਰੀ ਤਰ੍ਹਾਂ ਜਿਹੜਾ ਉਹਨਾਂ ਨੂੰ ਵੱਢਿਆ ਗਿਆ। 10 ਤੋਂ 15 ਜਿਹੜੇ ਨੌਜਵਾਨ ਤੁਹਾਨੂੰ ਦਿਖਾ ਦਿੰਨੇ ਆ। ਇਹ ਘਰ ਦੇ ਹਾਲਾਤ ਤੁਹਾਨੂੰ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਲੋਜ਼ ਕਰਕੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਕਿਸ ਤਰ੍ਹਾਂ ਜਿਹੜਾ ਉਹ ਉਸ ਦੇ ਵਿੱਚ ਜਿਹੜੇ ਗੇਟ ਦੇ ਵਿੱਚ ਜਿਹੜੇ ਉਹ ਵੱਡੇ ਵੱਡੇ ਛੇਕ ਹੋ ਚੁੱਕੇ ਆ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਭਗਵੰਤ ਮਾਨ ਸਰਕਾਰ ਕਹਿ ਰਹੀ ਸੀ ਕਿ ਨਸ਼ੇ ਦੇ ਵਿਰੁੱਧ ਜਿਹੜੇ ਮੁਹਿੰਮ ਜਿਹੜੀ ਚਲਾਈ ਹੋਈ ਸੀਗੀ, ਤੇ ਉਹ ਜਿਹੜੇ ਦਾਅਵੇ ਜਿਹੜੇ ਕੀਤੇ ਜਾ ਰਹੇ ਸੀ ਉਹ ਖੋਖਲੇ ਹੁੰਦੇ ਜਿਹੜੇ ਨਜ਼ਰ ਆ ਰਹੇ, ਜਿਸ ਨੂੰ ਜਿਹੜਾ ਭਗਵੰਤ ਮਾਨ ਸਰਕਾਰ ਕਹਿ ਰਹੀ ਸੀ ਕਿ ਅਸੀਂ ਜਿਹੜਾ ਉਹ ਸਵਰਗ ਬਣਾਵਾਂਗੇ ਜਿਹੜਾ, ਪਰ ਸਵਰਗ ਤਾਂ ਬਣ ਨਹੀਂ ਰਿਹਾ, ਪਰ ਜਿਹੜਾ ਉਹ ਨਰਕ ਬਣਦਾ ਨਜ਼ਰ ਆ ਰਿਹਾ। ਬੀਤੇ ਦਿਨੀ ਇੱਕ ਜਿਹੜਾ ਜਲੰਧਰ ਵੈਸਟ ਦੇ ਏਰੀਆ ਵਿੱਚ ਮਹੰਤ ਨੂੰ ਵੱਢਿਆ ਗਿਆ ਬਹੁਤ ਬੁਰੀ ਤਰ੍ਹਾਂ ਦੇ ਨਾਲ, ਤੇ ਹੁਣ ਦੁਬਾਰਾ ਜਿਹੜਾ ਉਹ 10 ਤੋਂ 12 ਜਿਹੜੇ ਨੌਜਵਾਨ ਜਿਹੜੇ ਲੋਕਾਂ ਨੂੰ ਜਿਹੜਾ ਜਲੰਧਰ ਵੈਸਟ ਦੇ ਵਿੱਚ ਉਹ ਦੁਬਾਰਾ ਜਿਹੜਾ ਉਹ ਵੱਢਿਆ ਗਿਆ। ਜਲੰਧਰ ਵੈਸਟ ਦੇ ਤੁਸੀਂ ਏਰੀਆ ਦੇਖ ਸਕਦੇ, ਇਸ ਗਲੀ ਦੇ ਵਿੱਚ ਨੌਜਵਾਨਾਂ ਵੱਲੋਂ ਜਿਹੜਾ ਘਰ ਦੇ ਵਿੱਚ ਵੜ ਕੇ ਜਿਹੜਾ ਉਹ ਹਮਲਾ ਕੀਤਾ ਗਿਆ।
10 ਤੋਂ 12 ਜਿਹੜੇ ਲੋਕ ਜਿਹੜੇ ਉਹ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਨਾਲ ਕਤਲੇ.ਆਮ ਜਿਹੜਾ ਕਰਕੇ ਉਹਨਾਂ ਨੂੰ ਜਿਹੜਾ ਵੱਢਿਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਬੇਖੌਫ ਹੋ ਕੇ ਜਿਹੜਾ ਜਲੰਧਰ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ। ਇਹ ਘਰ ਜਿਹੜਾ ਤੁਹਾਨੂੰ ਦਿਖਾ ਰਿਹਾ, ਦੇਖੋ ਤੁਸੀਂ ਕਿਸ ਤਰ੍ਹਾਂ ਜਿਹੜਾ ਗੇਟ ਨੂੰ, ਜਿਹੜਾ ਲੋਹੇ ਦੇ ਗੇਟ ਨੂੰ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਦੇਖੋ ਵੱਢਿਆ ਗਿਆ, ਕਿਸ ਤਰ੍ਹਾਂ ਜਿਹੜੇ ਉਹ ਹਮਲੇ ਕੀਤੇ ਗਏ ਆ ਤੇ ਕਿਸ ਤਰ੍ਹਾਂ ਜਿਹੜਾ ਇਹ ਵਾਰਦਾਤਾਂ ਨੂੰ ਜਿਹੜੀ ਠੱਲ ਪਏਗੀ, ਨਸ਼ੇ ਨੂੰ ਠੱਲ ਪਏਗੀ ਤੇ ਇਹ ਜਿਹੜੇ ਖੋਖਲੇ ਦਾਅਵੇ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਉਹ ਨਜ਼ਰ ਆ ਰਹੇ ਆ। ਤੇ ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰ੍ਹਾਂ ਜਿਹੜੀ ਪੁਲਿਸ ਵੀ ਪੂਰੀ ਇੱਥੇ ਪਹੁੰਚੀ ਹੋਈ ਆ ਤੇ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰ੍ਹਾਂ ਜਿਹੜਾ ਵਾਰਦਾਤਾਂ ਨੂੰ ਜਿਹੜਾ ਉਹ ਅੰਜਾਮ ਦਿੱਤਾ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਇਸ ਟਾਈਮ ਵੈਸਟ ਦੀਆਂ ਗਲੀਆਂ ਦੇ ਵਿੱਚ ਅਸੀਂ ਇਸ ਟਾਈਮ ਖੜੇ ਆ ਜਿੱਥੇ ਵਾਰਦਾਤ ਹੋਈ ਆ ਤੇ ਤੁਹਾਨੂੰ ਦਿਖਾ ਦਿੰਦੇ ਆ, ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਸਰ, ਕੀ ਵਾਰਦਾਤ ਹੋਈ ਸਾਰੀ ਇੱਥੇ?
ਬਾਹਰ ਦਾ ਸਰ ਸੀਨੀਅਰ ਅਫਸਰ ਆਏ ਸੀ ਆਪਣੇ ਤੋਂ ਤੇ ਇੱਥੇ ਲੜਾਈ ਝਗੜਾ ਹੋਇਆ ਹੈ।
ਹੂੰ ਜੀ।
ਤੇ ਉਹ ਫਿਰ ਆਪਣੇ ਜੋ ਵੀ ਕੰਪਲੇਂਟਾਂ ਲੈ ਕੇ ਐਸਪੀ ਬਰ ਸਾਹਿਬ ਆਏ ਸੀ, ਦੂਜੇ ਅਫਸਰ ਸਾਹਿਬਾਨ ਆਏ ਸੀ, ਤੇ ਉਹ ਫਿਰ ਲੈ ਕੇ ਗਏ ਇਹਨਾਂ ਦੇ ਕੰਪਲੇਂਟ।
ਕੀ ਨਸ਼ਾ ਨੁਸ਼ਾ ਵੇਚਦਾ ਸੀ ਕੋਈ ਨੌਜਵਾਨ?
ਇਹਦੇ ਬਾਰੇ ਨਹੀਂ ਪਤਾ ਸਰ ਆਪਾਂ ਨੂੰ ਜੀ। ਇਹ
ਕਿੰਨੇ ਕੁ ਨੌਜਵਾਨ ਨੂੰ ਵੱਢਿਆ ਗਿਆ ਇੱਥੇ?
ਤੇ ਅਸੀਂ ਤਾਂ ਬਾਅਦ ਚ ਆਏ ਆ, ਜਾਣੀ ਕਿ ਉਹ ਦੱਸਦੇ ਵੀ ਦੋ ਤਿੰਨ ਜਣੇ ਜਾਣੀ ਕਿ ਹੋਏ ਜਿੱਦਾਂ ਵਾਰਦਾਤ। ਹਾਂਜੀ।
ਕੀ ਗੱਲ ਕੋਈ ਪਤਾ ਲੱਗੀ ਤੁਹਾਨੂੰ, ਕੀ ਵਾਰਦਾਤ, ਕੀ ਗੱਲ ਹੋਈ ਹੈ ਇੱਥੇ?
ਗੱਲ ਇਹ ਆ, ਮਹੱਲੇ ਵਾਲੇ ਆ ਆਪਣੇ ਅਫਸਰ ਤੇ ਦੋਨੇ ਘਰਾਂ ਵਾਲੇ ਇਕੱਠੇ ਰਹਿੰਦੇ ਬਹਿੰਦੇ ਆ।
ਹੂੰ ਹੂੰ
ਤੇ ਕੱਲ ਕੋਈ ਮਾੜੀ ਮੋਟੀ ਗੱਲਬਾਤ ਇਹਨਾਂ ਦੀ ਹੋਈ ਸੀ, ਅੱਜ ਉਹੀ ਗੱਲ ਜਿਹੜੀ ਵੀ ਦੁਬਾਰਾ ਇਹਨਾਂ ਨੇ ਸ਼ੁਰੂ ਹੋ ਗਈ।
ਠੀਕ।
ਹਾਏ ਹਾਏ ਗੱਲ ਹੋਈ।
डिप्टी साहब, क्या मामला क्या है?
ਧਿਆਨ ਨਾਲ, ਧਿਆਨ ਨਾਲ।
जलंधर वेस्ट में लगातार वारदातें सामने आ रही है।
ਨਹੀਂ ਬ੍ਰਦਰ, ਇਹ ਜਿਹੜਾ ਆਪਣਾ ਇੰਦੂ ਲਾਹੌਰੀਆ ਤੇ ਸੂਬਾ ਲਾਹੌਰੀਆ, ਇਹ ਦੋਸਤ ਸੀਗੇ ਆਪਣੇ, ਸੰਨੀ ਮੁੰਡਾ ਜਿਹੜਾ ਉਸੇ ਗਲੀ ਦੇ ਵਿੱਚ ਰਹਿੰਦਾ ਵਾ, ਤੇ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ ਵਾ ਤੇ ਇਹਨਾਂ ਨੇ ਪਹਿਲਾਂ ਉਹਦੇ ਇੱਟਾਂ ਰੋੜੇ ਮਾਰੇ ਸੀਗੇ, ਜਿਹਦੇ ਬਿਆਨ ਅਸੀਂ ਦਰਜ ਕਰਕੇ ਪਰਚਾ ਦਰਜ ਕਰ ਰਹੇ ਸੀਗੇ ਕਿ ਉਹਦੇ ਵਿੱਚ ਇਹ ਵਾਰਦਾਤ ਹੋ ਗਈ ਹੈ।
ਖੜੇ ਹੋ ਜਾਓ। कितने जने जख्मी हैं?
ਤੇ ਇਹਦੇ ਵਿੱਚ ਤਿੰਨ ਡਿਫਰੈਂਟ ਡਿਫਰੈਂਟ ਫੈਮਲੀਜ਼ ਦੇ ਜਿਹੜੀਆਂ ਸੱਟਾਂ ਵੱਜੀਆਂ ਨੇ ਤੇ ਉਹ ਤਿੰਨਾਂ ਦੇ ਬਿਆਨ ਲਿਖ ਕੇ ਜਿਹੜਾ ਵਾ ਬਣਦੀ ਧਾਰਾ ਦੇ ਵਿੱਚ ਪਰਚਾ ਦਿੱਤਾ ਜਾ ਰਿਹਾ ਵਾ।
कोई 7 साल का बच्चा भी कोई जख्मी इस लड़ाई के दौरान?
ਨਹੀਂ, ਬੱਚਾ ਕੋਈ ਜ਼ਖਮੀ ਨਹੀਂ ਹੋਇਆ ਹੈਗਾ, ਬਟ ਜਿਹੜੇ ਵੀ ਇੰਜਰਡ ਹੈਗੇ ਆ ਸਭ ਦੇ ਸਟੇਟਮੈਂਟਸ ਲਿਖ ਰਹੀ ਹੈ ਤੇ ਅਕੋਰਡਿੰਗਲੀ ਪਰਚਾ ਦਰਜ ਕਰਕੇ ਉਹਨਾਂ ਦਾ।
ਲੜਾਈ ਦਾ ਕਾਰਨ ਕੀ ਹੈ ਡਿਪਟੀ ਸਾਹਿਬ, ਲੜਾਈ ਦਾ ਕਾਰਨ ਕੀ ਹੈ?
ਇਹ ਇਕੱਠੇ ਰਹਿੰਦੇ ਸੀਗੇ ਜੀ, ਜੋ ਹੁਣ ਤੱਕ ਪਰਿਵਾਰ ਤੋਂ ਪਤਾ ਲੱਗਿਆ ਵਾ। ਤੇ ਇਹ ਹੁਣੀ ਸੈਂਟਰ ਤੋਂ ਆਇਆ ਸੀਗਾ ਕਿਸੇ, ਇਹ ਕਹਿੰਦੇ ਆ ਕਿ ਉਹਨੇ ਨਸ਼ਾ ਕਰਨਾ ਸੀਗਾ, ਜਿਹਦੇ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਬਹਿਸਾ ਬਸਾਈ ਹੋਈ ਹੈ ਤੇ ਬਾਕੀ
ਸਰ, ਪਰਿਵਾਰ ਨੇ ਦੋ ਨਾਮ ਦੱਸੇ ਕਿ ਇੱਕ ਸੂਬਾ ਲਾਹੌਰੀਆ ਤੇ ਇੱਕ ਇੰਦੂ ਲਾਹੌਰੀਆ ਨਾਮ ਦਾ ਜਿਹੜਾ ਸ਼ਖਸ ਹੈ।
ਦੋਨਾਂ ਦਾ ਲਿਖ ਕੇ ਸਟੇਟਮੈਂਟ ਦੇ ਵਿੱਚ ਦੋਨਾਂ ਦੇ ਪਰਚਾ ਦੇਣਾ।
ਡਿਪਟੀ ਸਾਹਿਬ, ਲਗਾਤਾਰ ਵੈਸਟ ਇਲਾਕੇ ਦੇ ਵਿੱਚ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ।
ਇਹ ਨਸ਼ਾ ਵਗੈਰਾ ਕਿਤੇ ਪੁਰਾਣੇ ਸਮੇਂ ਸਰ ਕੋਈ ਪੁਰਾਣਾ ਰਿਕਾਰਡ ਨਿਕਲਿਆ ਇਹਨਾਂ ਦਾ, ਕੋਈ ਪਰਚਾ ਵਗੈਰਾ ਪਹਿਲਾਂ ਵੀ ਹੈਗੇ?
ਉਹ ਤਫਤੀਸ਼ ਦੇ ਵਿੱਚ ਕੱਢਦੇ ਆ ਜੀ।
ਸਰ, ਲਗਾਤਾਰ ਜਲੰਧਰ ਵੈਸਟ ਦੇ ਵਿੱਚ ਵਾਰਦਾਤਾਂ ਸਾਹਮਣੇ ਆ ਰਹੀਆਂ, ਫਿਰ ਲੜਾਈ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਲੋਕ ਬੜੇ ਸਹਿਮੇ ਹੋਏ ਨੇ, ਇਹਨੂੰ ਕਿਵੇਂ ਦੇਖਦੇ ਹੋ? ਕਹਿੰਦੇ ਕਿ ਪ੍ਰਸ਼ਾਸਨ ਵੱਲੋਂ ਕਿਹੜੀ ਕੜੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ।
ਉਹ ਜੀ ਅਸੀਂ
ਸ਼ਾਇਦ 2 ਦਿਨ ਪਹਿਲਾਂ ਲੜਾਈ ਹੋ ਜਾਂਦੀ, ਉਸ ਤੋਂ ਪਹਿਲਾਂ ਪੁਲਿਸ ਸਖਤੀ ਨਾਲ ਉਸ ਨੂੰ ਫੜ ਲੈਂਦੀ ਤੇ ਇਹ ਲੜਾਈ ਦੁਬਾਰਾ ਨਹੀਂ ਹੋਣੀ ਸੀਗੀ।
ਪੂਰੀ ਸਖਤ ਤੋਂ ਸਖਤ, ਸਖਤ ਤੋਂ ਸਖਤ ਕਾਰਵਾਈ ਹੋਏਗੀ ਜੀ।
ਹੁਣ ਤੁਹਾਡੇ ਵੱਲੋਂ ਸਰ ਕੀ ਐਕਸ਼ਨ ਕੀ ਲਿੱਤਾ ਜਾ ਰਿਹਾ ਜੀ?
ਜੋ ਇਹਨਾਂ ਦੇ ਬਿਆਨ ਲਿਖਾਏ ਆ, ਉਸ ਹਿਸਾਬ ਨਾਲ ਸਖਤ ਤੋਂ ਸਖਤ ਧਾਰਾ ਲਾ ਕੇ ਕਾਰਵਾਈ ਕਰਾਂਗੇ।
ਤੁਹਾਡੇ ਵੱਲੋਂ ਕੋਈ ਅਰੈਸਟ?
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਲੰਧਰ ਦੇ ਵਿੱਚ ਜਿਹੜਾ ਵਾਰਦਾਤਾਂ ਦਾ ਸਿਲਸਿਲਾ ਜਿਹੜਾ ਉਹ ਜਾਰੀ ਆ। ਨਸ਼ਾ ਜਿਹੜਾ ਸ਼ਰੇਆਮ ਵਿਕ ਰਿਹਾ ਵਾ, ਲੁੱਟਾਂ ਖੋਹਾਂ ਜਿਹੜੀਆਂ ਲਗਾਤਾਰ ਹੋ ਰਹੀਆਂ। ਤੇ ਥੋੜੇ ਦਿਨ ਪਹਿਲਾਂ ਇੱਕ ਮਹੰਤ ਨੂੰ ਜਿਹੜਾ ਸ਼ਰੇਆਮ ਵੱਢਿਆ ਗਿਆ ਸੀਗਾ। ਤੇ ਕਿਸ ਤਰ੍ਹਾਂ ਜਿਹੜਾ ਨੌਜਵਾਨ ਜਿਹੜਾ ਹੁੱਲੜਬਾਜ਼ੀ ਕਰ ਰਹੇ ਆ, ਨਸ਼ਾ ਵੇਚ ਰਹੇ ਆ ਤੇ ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ। ਤੁਸੀਂ ਦੇਖ ਸਕਦੇ ਹੋ ਵੈਸਟ ਦੇ ਏਰੀਏ ਦੇ ਵਿੱਚ ਲਗਾਤਾਰ ਜਿਹੜੀਆਂ ਵਾਰਦਾਤਾਂ ਦਾ ਸਿਲਸਿਲਾ ਉਹ ਜਾਰੀ ਆ। ਕੈਮਰਾਮੈਨ ਰਾਜੂ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।